ਲੰਘੇ ਦਿਨ jalandhar ਦੇ ਵਿੱਚ ਇੱਕ ਐਨਕਾਊਂਟਰ ਹੁੰਦਾ ਆ ਔਰ ਉਸ ਐਨਕਾਊਂਟਰ ਨੂੰ ਲੈ ਕੇ ਵਿਵਾਦ ਖੜਾ ਹੋ ਜਾਂਦਾ। ਲਾਰੈਂਸ ਬਿਸ਼ਨੋਈ ਦੇ ਦੋ ਗੁਰਗੇ, ਜਿਹੜੇ ਕਿ ਇੱਕ ਬੱਲੋਵਾਲ ਦਾ ਤੇ ਇੱਕ jalandhar ਦਾ ਦੱਸਿਆ ਜਾ ਰਿਹਾ ਹੁੰਦਾ, ਉਹਨਾਂ ਨੂੰ ਜ਼ਖਮੀ ਕਰਕੇ ਤੇ ਹਿਰਾਸਤ ਵਿੱਚ ਲੈ ਲਿਆ ਜਾਂਦਾ ਹੈ। ਪੁਲਿਸ ਦੇ ਹੱਥ ਜ਼ਰੂਰ ਵੱਡੀ ਕਾਮਯਾਬੀ ਲੱਗਦੀ ਹੈ, ਸੀਆਈਏ ਸਟਾਫ ਦੀ ਟੀਮ ਪਹੁੰਚਦੀ ਹੈ ਔਰ ਛਾਪਾ ਮਾਰ ਕੇ ਤੇ ਹਿਰਾਸਤ 'ਚ ਲੈ ਲਏ ਜਾਂਦੇ ਨੇ, ਕ੍ਰਾਸ ਫਾਇਰ ਹੁੰਦਾ। ਪਰ ਉਸ ਤੋਂ ਬਾਅਦ ਇੱਕ ਇਹੋ ਜਿਹਾ ਮਾਮਲਾ ਸਾਹਮਣੇ ਆਇਆ, ਇੱਕ ਇਹੋ ਜਿਹਾ ਪੁਲਿਸ ਵਾਲਾ ਏਐਸਆਈ ਦੱਸਿਆ ਜਾ ਰਿਹਾ, ਏਐਸਆਈ ਪੋਸਟ ਦੇ ਉੱਤੇ ਤਾਇਨਾਤ ਹੈ ਔਰ ਇਸ ਟੀਮ ਦਾ ਮੈਂਬਰ ਹੁੰਦਾ ਜਿਹੜਾ ਵਾਲ-ਵਾਲ ਬਚ ਜਾਂਦਾ ਆ। ਕ੍ਰਾਸ ਫਾਇਰ ਹੁੰਦਾ ਆ, ਗੁਰਗਿਆਂ ਦੇ ਵੱਲੋਂ ਸਭ ਤੋਂ ਪਹਿਲਾਂ ਗੋਲੀਆਂ ਚਲਾਈਆਂ ਜਾਂਦੀਆਂ ਨੇ ਤੇ ਉਹਨਾਂ ਦੇ ਵਿੱਚੋਂ ਇੱਕ ਦੀ ਗੋਲੀ ਦਾ ਸ਼ਿਕਾਰ ਹੋ ਚੱਲਿਆ ਹੁੰਦਾ। ਏਐਸਆਈ ਨਿਸ਼ਾਨ ਸਿੰਘ ਇਸ ਦਾ ਨਾਮ ਦੱਸਿਆ ਜਾ ਰਿਹਾ ਔਰ ਏਐਸਆਈ ਨਿਸ਼ਾਨ ਸਿੰਘ ਦੀ ਪੱਗ ਦੇ ਵਿੱਚੋਂ ਗੋਲੀ ਲੰਘ ਜਾਂਦੀ ਆ, ਆਰ-ਪਾਰ ਹੋ ਜਾਂਦੀ ਹੈ। ਜੇ ਪੱਗ ਨਾ ਹੁੰਦੀ ਤਾਂ ਨਿਸ਼ਾਨਾ ਉਸ ਦਾ ਸਿਰ ਸੀਗਾ। ਇਹ ਵਿਚਾਰ ਉਸ ਨੂੰ ਵਿਚਲਿਤ ਜ਼ਰੂਰ ਕਰ ਰਿਹਾ, ਪਰ ਉਸ ਦਾ ਕਹਿਣਾ ਹੈ ਕਿ ਉਸ ਨੇ ਆਪਣੀ ਮਰਹਮ ਪੱਟੀ ਜ਼ਰੂਰ ਕਰਵਾ ਲਈ ਹੈ, ਪਰ ਉਹ ਸ਼ੁਕਰ ਕਰਦਾ ਕਿ ਉਹ ਬਚ ਗਿਆ, ਵਾਲ-ਵਾਲ ਉਹਦੀ ਜਾਨ ਬਚੀ ਹੈ। ਪੱਗ ਦੇ ਸਹਾਰੇ ਇਸ ਏਐਸਆਈ ਦੀ ਜਾਨ ਬਚ ਸਕੀ ਹੈ। ਪੱਗ ਬੰਨੀ ਹੋਈ ਸੀ ਤੇ ਗੋਲੀ ਪੱਗ ਦੇ ਵਿੱਚੋਂ ਲੰਘ ਕੇ ਆਰ-ਪਾਰ ਹੋ ਗਈ, ਜਦਕਿ ਨਿਸ਼ਾਨਾ ਇਸ ਏਐਸਆਈ ਦਾ ਸਿਰ ਬਣਾਇਆ ਗਿਆ ਸੀ। ਇਸ ਏਐਸਆਈ ਦੇ ਸਿਰ ਤੇ ਗੁਰਗਿਆਂ ਦੇ ਨਿਸ਼ਾਨਾ ਲਗਾਇਆ ਸੀ ਔਰ ਇਹ ਏਐਸਆਈ ਵਾਲ-ਵਾਲ ਬਚਿਆ। ਦਰਅਸਲ ਇਸ ਐਨਕਾਊਂਟਰ ਦੇ ਵਿੱਚ ਇੱਕ ਪੁਲਿਸ ਮੁਲਾਜ਼ਮ ਜ਼ਖਮੀ ਵੀ ਹੁੰਦਾ ਆ ਔਰ ਜਦਕਿ ਇਹ ਦੋਵੇਂ ਗੁਰਗੇ ਜ਼ਖਮੀ ਹੋਣ ਤੋਂ ਬਾਅਦ ਹਿਰਾਸਤ 'ਚ ਲੈ ਲਏ ਜਾਂਦੇ ਨੇ। ਦੂਜੇ ਪਾਸੇ ਇਹ ਏਐਸਆਈ ਜਿਸ ਦਾ ਨਾਮ ਨਿਸ਼ਾਨ ਸਿੰਘ ਹੈ, ਇਸ ਦੇ ਸਿਰ ਦੇ ਉੱਤੇ ਨਿਸ਼ਾਨਾ ਲਾਇਆ ਜਾਂਦਾ ਹੈ, ਜਦਕਿ ਪੱਗ ਬੰਨੇ ਹੋਣ ਕਾਰਨ ਇਹ ਵਾਲ-ਵਾਲ ਬਚਦਾ। ਆਖਿਰਕਾਰ ਆਪਣੇ ਬਚਾਅ ਤੋਂ ਬਾਅਦ ਰੱਬ ਦਾ ਸ਼ੁਕਰਾਨਾ ਕਰਦਿਆਂ ਹੋਰ ਕੀ ਕੁਝ ਬੋਲਦਾ ਇਹ ਏਐਸਆਈ, ਆਓ ਸੁਣਦੇ ਹਾਂ।
ਗੋਲੀ ਉਹ ਮੁਕਾਬਲੇ ਦੇ ਵਿੱਚ ਗੋਲੀ ਜਿੱਦਾਂ ਇੱਕ ਦੂਜੇ ਗੋਲੀ ਚੱਲ ਰਹੀ ਸੀ ਤੇ ਉਹ ਪੱਗ ਦੇ ਵਿੱਚ ਗੋਲੀ ਨਿਕਲ ਗਈ ਸਾਈਡ ਤੇ।
ਜੀ।
ਬਾਕੀ ਠੀਕ ਹੈ, ਮੈਂ ਟ੍ਰੀਟਮੈਂਟ ਕਰਾ ਲਈ ਹੈ ਆਪਣੀ ਤੇ ਠੀਕ ਹੈ, ਕੋਈ ਟੈਨਸ਼ਨ ਵਾਲੀ ਗੱਲ ਨਹੀਂ ਹੈ।
ਹਾਂਜੀ ਸਰ, ਇਹ ਘਟਨਾ ਕਿੰਨੇ ਵਜੇ ਹੋਈ ਹੈ ਸਰ?
ਆਹ ਨੌ ਸਵਾ ਨੌ ਵਜੇ ਦੀ ਗੱਲ ਹੈ।
ਇਹ ਕਿੱਦਾਂ ਹੋਈ, ਕਿੱਦਾਂ ਪਤਾ ਲੱਗਿਆ ਜੀ?
ਆਹ ਤਾਂ ਸਾਡੇ ਇੰਸਪੈਕਟਰ ਸੀਨੀਅਰ ਅਫਸਰ ਦੱਸਣਗੇ ਜੀ ਕਿੱਦਾਂ ਗਾੜੀ।
ਉਹਦੇ ਹਾਲਾਤ ਤੁਹਾਡੇ ਠੀਕ ਆ?
ਕਿੰਨੇ ਲੋਕ ਜ਼ਖਮੀ ਹੋਏ ਨੇ ਜੀ?
ਮੈਂ ਹਾਲਾਤ ਠੀਕ ਹੈ ਜੀ, ਦੋ ਦੋ ਜ਼ਖਮੀ ਹੋਏ।
ਸਰ, ਕਿੰਨੇ ਲੋਕ ਜ਼ਖਮੀ?
Subscribe to One India channel and never miss an update.